केंद्र के खेती कानूनों के खिलाफ दिल्ली में संघर्ष कर रहे किसानों के खेतों की जिम्मेवारी अब महिलाएं संभाल रही हैं, जिनका मानना है कि वह लोग दिल्ली के बॉर्डर पर जंग पर गए हुए हैं और उन्हें जीत कर ही लौटना चाहिए। किसान महिलाओं ने कहा कि केंद्र की खेती कानून उनके विरुद्ध है और उन्हें केंद्र सरकार को वापस लेना चाहिए। इसी मांग को लेकर वे संघर्ष कर रहे हैं और दिल्ली में आंदोलन चलाया जा रहा है, जबकि पीछे घर और खेतों की जिम्मेवारी वे संभाल रही हैं। उन्होंने कहा कि यह एक जंग है जिसके साथ जीत कर ही रहेंगे।
ਹਾਂਜੀ, ਆਪਣਾ ਨਾਂ ਜੀ?
ਬਲਜੀਤ ਕੌਰ।
ਲਗਾਤਾਰ ਸੰਘਰਸ਼ ਜਾਰੀ ਹੈ ਤੇ ਹੁਣ ਪਿੱਛੇ ਦੇ ਖੇਤ ਸੰਭਾਲ ਰਹੇ ਹੋ, ਕਿੰਨੀ ਕੁ ਚੁਣੌਤੀ ਸਮਝਦੇ ਹੋ?
ਅਸੀਂ ਚੁਣੌਤੀ ਬੇਟਾ ਪੂਰੀ ਸਮਝਦੇ ਆ। ਸਾਡੇ ਬੰਦੇ, ਸਾਡੇ ਵੀਰ ਬਾਰਡਰ ਤੇ ਗਏ ਹੋਏ, ਦਿੱਲੀ ਬਾਰਡਰ ਤੇ ਪਹੁੰਚੇ ਹੋਏ ਆ ਲੜਾਈ ਕਰਨੇ ਨੂੰ। ਅਸੀਂ ਕਹਿ ਕੇ ਤੋਰਿਆ ਵੀ ਜਦ ਤੱਕ ਜਿੱਤਣਾ ਤੁਸੀਂ ਆਉਣਾ ਨਹੀਂ ਆ, ਆਪਾਂ ਪਿੱਛੇ ਸਾਰਾ ਕੰਮ ਸਾਂਭਾਂਗੇ। ਉਹਨਾਂ ਨੂੰ ਕੋਈ ਫਿਕਰ ਕਰਨੇ ਦੀ ਲੋੜ ਨਹੀਂ ਸਾਡੇ ਕੰਮ ਦੀ। ਪਿੱਛੇ ਪਸ਼ੂ ਵੀ, ਖੇਤੀ ਦਾ ਕੰਮ ਅਸੀਂ ਆਪ ਸਾਂਭ ਰਹੇ ਆ ਸਾਰਾ।
ਜੀ, ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਘਰ ਦੇ ਕੰਮ ਵੰਡਿਆ ਹੁੰਦਾ ਹੈ, ਲੇਕਿਨ ਹੁਣ ਸਾਰਾ ਕੰਮ ਆਪ ਘਰ ਵੀ ਸੰਭਾਲਣਾ, ਖੇਤ ਵੀ ਸੰਭਾਲਣੇ।
ਕੋਈ ਗੱਲ ਨਹੀਂ, ਸਾਡੇ ਬੰਦੇ ਕੰਮ ਤੇ ਗਏ ਵੇ ਉੱਥੇ, ਦਿੱਲੀ ਬਾਰਡਰ ਤੇ ਗਏ, ਕੋਈ ਗੱਲ ਨਹੀਂ, ਅਸੀਂ ਆਪ ਹੀ ਸਾਰਾ ਕੰਮ ਸਾਂਭਾਂਗੇ। ਸਾਡੇ ਬੰਦੇ ਉੱਥੇ ਵੀ ਡਿਊਟੀ ਪਰ ਗਏ ਹੋਏ ਨਾ।
ਜੀ ਜੀ।
ਹਾਂਜੀ, ਉਹ ਵੀ ਜ਼ਰੂਰੀ। ਜ਼ਮੀਨਾਂ ਹੀ ਨਹੀਂ ਰਹੀਆਂ ਤਾਂ ਅਸੀਂ ਕੀ ਕਰਾਂਗੇ? ਸਾਡੇ ਬੰਦੇ ਘਰ ਬੈਠ ਕੇ ਕੀ ਕਰਨਗੇ ਫਿਰ? ਉਹ ਵੀ ਕਹੇ ਜਦ ਤੱਕ ਮੋਦੀ ਵਾਪਸ ਨਹੀਂ ਲੈਣਾ, ਜਦ ਤੱਕ ਅਸੀਂ ਕੀ ਕਰਾਂਗੇ ਫਿਰ? ਮੋਦੀ ਵਾਪਸ ਲਊਗਾ ਸਾਡੇ ਕੇਸ ਤਾਂ ਸਾਡੇ ਬੰਦੇ ਘਰ ਆ ਜਾਣਗੇ। ਸਾਡੇ ਤਾਂ ਸਾਡੇ ਘਰ ਵਾਲੇ, ਸਾਡੇ ਬੰਦੇ, ਸਾਡੇ ਵੀਰ ਘਰ ਆਣ ਮੁੜ ਕੇ।
ਹਾਂਜੀ, ਅਸੀਂ ਆਪਣੇ ਸਾਰਾ ਕੰਮ ਆਪ ਸਾਂਭੀਦਾ। ਅਸੀਂ ਆਪਣੇ ਭੈਣ ਭਰਾਵਾਂ ਨੂੰ ਕਹਿ ਕੇ ਤੋਰਿਆ, ਸਾਨੂੰ ਪਿੱਛੇ ਕੋਈ ਫਿਕਰ ਕਰਨੇ ਦੀ ਲੋੜ ਨਹੀਂ। ਜਿੰਨੀ ਚਿਰ ਅਸੀਂ ਜੰਗ ਜਿੱਤ ਕੇ ਆਪਣੇ ਕਾਨੂੰਨ ਵਾਪਸ ਨਹੀਂ ਵਾਪਸ ਕਰਦਾ, ਉਨੀ ਦੇਰ ਅਸੀਂ ਉੱਥੇ ਡਟੇ ਰਹਿਣਾ ਆ। ਅਸੀਂ ਘਰ ਦੇ ਕੰਮ ਆਪ ਸਾਂਭਾਂਗੇ। ਆਪਣੇ ਭੈਣ ਭਰਾਵਾਂ ਨੂੰ ਹੌਸਲਾ ਦੇ ਕੇ ਅਸੀਂ ਵੀਰਾਂ ਨੂੰ ਤੋਰਿਆ ਹੋਇਆ ਆ। ਜਦ ਤੱਕ ਮੋਦੀ ਕਾਲੇ ਕਾਨੂੰਨ ਬੰਦ ਨਹੀਂ ਕਰੂਗਾ, ਵਾਪਸ ਨਹੀਂ ਲਊਗਾ, ਉਨੇ ਦੇਰ ਅਸੀਂ ਉੱਥੇ ਡਟੇ ਰਵਾਂਗੇ ਹੱਦਾਂ 'ਤੇ, ਕਿਉਂਕਿ ਉਹਨਾਂ ਨੇ ਬੜੇ ਘਰਾਨਿਆਂ ਤੋਂ, ਅਡਵਾਨੀ ਅਡਾਨੀ ਤੋਂ ਲੈ ਕੇ ਖਾਧੇ ਹੋਏ ਆ ਪੈਸੇ। ਇਸ ਕਰਕੇ ਉਹ ਥੋੜ੍ਹਾ ਜਿਹਾ ਟਾਈਮ ਡਿਲੇ ਕਰ ਰਿਹਾ ਹੈ। ਵੈਸੇ ਉਸ ਨੂੰ ਆਪਣੇ ਕਾਨੂੰਨ ਰੱਦ ਕਰਨੇ ਹੀ ਪੈਣਗੇ।
Bureau report, Eye Watch Punjab TV.